ਕੀ ਨਾਮ ਹੈ ਵੀਰ ਤੇਰਾ?
ਮੇਰਾ ਨਾਮ ਸਾਹਿਬ ਰਾਮ ਹੈ ਜੀ।
ਅੱਛਾ, ਕੀ ਹੋਇਆ ਕੀ ਵੀਰ?
ਵੀਰ ਜੀ, ਮੈਂ ਤਾਂ ਗੱਡੀ ਲੈ ਕੇ ਮੌਕੇ ਤੇ ਆਇਆ ਸੀ।
ਹੂੰ।
ਮੌਕੇ ਤੇ ਬੰਦੇ ਨੂੰ ਚੱਕਿਆ, ਰਾਜ ਹਸਪੀਟਲ ਲੈ ਗਏ। ਉਦੋਂ ਸਹਿਕਦਾ ਸੀ ਬੰਦਾ।
ਹੂੰ।
ਉਸ ਤੋਂ ਬਾਅਦ ਅਸੀਂ ਲੰਬੀ ਲਿਆਏ।
ਹੂੰ ਉਹਦੇ ਹਾਲਾਤ ਕੀ ਜਦੋਂ ਤੁਸੀਂ ਚੱਕਿਆ?
ਉਦੋਂ ਸਹਿਕਦਾ ਸੀ।
ਹੂੰ ਤਾਂ ਹੁਣ ਫਿਰ ਉਸ ਤੋਂ ਜੋ ਰਾਜ ਦੇ ਲੈ ਕੇ ਉਸ ਤੇ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਵੀ ਤੁਸੀਂ ਲੰਬੀ ਲੰਬੀ ਹਸਪੀਟਲ ਲੈ ਜਾਓ।
ਹੂੰ।
ਹਾਂਜੀ।
ਜਦੋਂ ਡਾਕਟਰ ਨੇ ਇੱਥੇ ਆ ਕੇ ਕੀ ਕੀਤਾ ਜਦੋਂ ਲੰਬੀ ਆ ਗਈ?
ਡੈਡ ਹੋ ਗਈ।
ਭਾਈ ਤੁਹਾਡਾ?
ਸਤਪਾਲ ਸਿੰਘ, ਸਾਬਕਾ ਸਰਪੰਚ, ਪਿੰਡ ਭੀਟੀਵਾਲਾ।
ਤੇ ਕੀ ਹੋਇਆ ਕੀ ਹੈ ਬਾਈ ਜੀ?
ਇਹ ਹੋਇਆ ਸਾਡੇ ਪਿੰਡ ਐਕਸੀਡੈਂਟ। ਆਪਣਾ ਬਲਜੀਤ ਸਿੰਘ ਰੈਂਕੂ, ਇਹ ਜਾਂਦਾ ਸੀਗਾ ਖੇਤ ਕੰਪੈਨ ਵਾਲਿਆਂ ਕੋਲ ਤੇ ਮਗਰੋਂ ਇੱਕ ਸਕਾਰਪੀਓ ਤੇ ਦੋ ਗੱਡੀਆਂ ਹੁੰਦੀਆਂ ਸੀ ਇਕੱਠੀਆਂ।
ਹੂੰ। ਹੂੰ।
ਸਕਾਰਪੀਓ ਮਗਰੋਂ ਆ ਕੇ ਮਾਰੀ ਉਹਦੇ ਵਿੱਚ, ਰੈਂਕੂ ਦੇ ਮੋਟਰਸਾਈਕਲ 'ਚ, ਜਿਹੜੀ ਕਿ ਉਹ ਮ- ਆਪਣਾ ਉੱਥੇ ਉਹ ਡਿੱਗ ਪਿਆ ਤੇ ਉਹ ਛੱਡ ਕੇ ਪਾਸੇ ਹੋ ਗਏ।
ਹੂੰ।
ਨਾ ਉਹਨਾਂ ਨੇ ਮੁੰਡੇ ਨੂੰ ਸਾਡੇ ਨੂੰ ਚੱਕਿਆ, ਕਿਉਂ ਇੱਕ ਗੱਡੀ ਤਾਂ ਵੱਜ ਗਈ ਸੀ, ਦੂਜੀ ਗੱਡੀ ਨਾਲ ਸੀ, ਉਹ ਚੱਕ ਸਕਦੇ ਸੀ। ਤੇ ਹੁਣ ਅ, ਨੌਜਵਾਨ ਮੁੰਡਾ ਚਲਾਉਂਦਾ ਸੀ, ਅ, ਜਿਹੜਾ ਕਿ ਸਾਨੂੰ ਇਹ ਵੀ ਪਤਾ ਵੀ ਉਹ ਬੇਲਾਇਸੈਂਸਾ ਸੀ, ਉਹਦੇ ਕੋਲੇ ਗੱਡੀ ਦਾ ਲਾਇਸੈਂਸ ਨਹੀਂ ਸੀ ਚਲਾਉਣ ਨੂੰ ਤੇ ਬੇਜਵਾਨਾ ਅ, ਅ, ਨਾਬਾਲਗ ਹੋ ਸਕਦਾ ਹੈ।
ਬ੍ਰੇਕ ਲੱਗੇ ਹੀ ਨਹੀਂ।
ਤੇ ਬ੍ਰੇਕ ਗੱਡੀ ਦੇ ਲੱਗੇ ਹੀ ਨਹੀਂ। ਪੱਚੀ ਕਰਮਾਂ ਘੜੀਸੀ ਗਈ ਗੱਡੀ, ਉਹਨੂੰ ਜਾ ਕੇ ਕੱਚੇ 'ਚ ਸਿੱਟਿਆ, ਜਿਹੜਾ ਕਿ ਕੰਡਕਟਰ ਸਾਈਡ, ਜਿਹੜੀ ਸਾਈਡ ਤੇ ਆਪਦੀ ਸਾਈਡ ਜਾਂਦਾ ਸੀ, ਕੰਡਕਟਰ ਸਾਈਡ, ਉਹਨੂੰ ਪੱਚੀ ਕਰਮਾਂ ਤੇ ਜਾ ਕੇ ਸਿੱਟਿਆ।
ਜਾ ਰਿਹਾ ਸੀ ਉਹ।
ਪੱਚੀ ਕਰਮਾਂ ਵੀ ਬ੍ਰੇਕ ਨਹੀਂ ਲੱਗੇ।
ਹੂੰ।
ਉਹ ਹੰਬਲੇ ਪੈ ਗਿਆ।
ਤੇ ਕਿਉਂ ਜਿਹੜਾ ਚਲਾਉਣ ਵਾਲਾ ਸੀ ਨਾਬਾਲਗ ਸੀ।
ਇਹ ਸੱਟ ਕਿੱਥੇ ਵੱਜੀ ਹੈ ਜੀ?
ਸੱਟ ਉਹਦੇ ਸਿਰ 'ਚ ਵੱਜੀਆਂ ਦੋ ਸੱਟਾਂ, ਲੱਤ ਟੁੱਟੀ ਹੈ, ਸਾਰਾ ਸਰੀਰ ਹੀ ਉਹਦਾ ਡੈਮੇਜ ਹੋ ਗਿਆ, ਵੱਟਾ ਟੁੱਕੀ ਹੋ ਗਈ।
ਲੱਤ ਵੀ ਟੁੱਟੀ।
ਕਿਉਂ ਪੱਚੀ ਕਰਮਾਂ ਜਦੋਂ ਗੱਡੀ ਅੱਗੇ ਘੜੀਸੀ।
ਉਮਰ ਕਿੰਨੀ ਹੈ ਰਿੰਕੂ ਦੀ?
ਉਮਰ ਤਕਰੀਬਨ ਪੈਂਤੀ ਕੁ ਸਾਲ ਹੋ।
ਅੱਛਾ, ਵਿਆਹ ਹੋਇਆ?
ਹਾਂਜੀ।
ਵਿਆਹ ਹੈ, ਦੋ ਕੁੜੀਆਂ, ਛੋਟੀਆਂ ਛੋਟੀਆਂ ਕੁੜੀਆਂ, ਨੌਜਵਾਨ ਘਰ ਵਾਲੀ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਹੈ, ਇਸ ਦਾ ਇਨਸਾਫ ਮਿਲਣਾ ਚਾਹੀਦਾ ਹੈ, ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹ ਬਜ਼ੁਰਗ ਮਾਪਿਓ ਹੈ ਤੇ ਨੌਜਵਾਨ ਘਰ ਵਾਲੀ ਹੈ, ਬੱਚੀਆਂ ਨਿੱਕੀਆਂ ਹੈ।
ਰਾਜਸਥਾਨ ਦੀ ਗੱਡੀ ਹੈ।
ਤੇ ਹੋਰ ਕੋਈ ਇਹ ਨਹੀਂ, ਰਾਜਸਥਾਨ ਦੀ ਗੱਡੀ ਹੈ, ਸਾਨੂੰ ਇਹ ਨਹੀਂ ਪਤਾ ਕੌਣ ਹੈ, ਕਿਵੇਂ ਹੈ।
ਗੱਡੀ 'ਚ ਕਿੰਨੇ ਕੁ ਜਣੇ ਸੀ, ਕੁਝ ਪਤਾ ਲੱਗਿਆ?
ਗੱਡੀ 'ਚ ਸੀਗੇ ਚਾਰ ਪੰਜ ਜਣੇ, ਚਾਰ ਜਣੇ।
ਠੀਕ। ਗੱਡੀ ਦਾ ਨੰਬਰ ਨਾਮ ਨੋਟ ਹੈ ਤੁਹਾਡੇ ਕੋਲ?
ਗੱਡੀ ਸਕੋਰਪੀਓ ਹੈ, ਬਾਕੀ ਉੱਥੇ ਨੰਬਰ ਹੈਗੇ।
ਮੌਕੇ ਤੇ ਪੁਲਿਸ ਆ ਗਈ ਸੀ।
ਤੇ ਮੌਕੇ ਤੇ ਪੁਲਿਸ ਵੀ ਆ ਗਈ ਸੀ, ਜਿਹੜੀ ਆਪਣਾ ਆਪਣਾ ਆ ਰੋਡ ਤੇ ਇੱਕ ਦਵਾਈ ਬੂਟੀ ਦਿੰਦੀ ਹੈ।
ਉਹਨਾਂ ਨੇ ਆ ਕੇ
ਹੂੰ।
ਉਹਨਾਂ ਨੇ ਆਖਿਆ ਵੀ ਤੁਸੀਂ ਲੈ ਜਾਓ, ਅਜੇ ਜਿਉਂਦਾ।
ਠੀਕ ਹੈ, ਓਕੇ ਜੀ। ਹੁਣ ਉਹਦੇ ਹਾਲਾਤ ਕੀ ਹੈ ਰਿੰਕੂ ਦੇ?
ਅਸੀਂ ਡੱਬ ਹੁਣ ਹਾਲਾਤ ਡ- ਖਤਮ ਹੋ ਗਏ, ਡੈਡ ਹੋ ਗਏ।
ਡੈੱਡ ਹੋ ਗਿਆ?
ਡੈਡ ਹੋ ਗਿਆ ਬਿਲਕੁਲ।
ਸਾਹਿਬ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਅਹ ਜਗਵਿੰਦਰ ਸਿੰਘ, ਸਰਪੰਚ, ਪਿੰਡ ਭੀਟੀਵਾਲਾ।
ਜੀ, ਕੀ ਹੋਇਆ ਕੀ?
ਇਹ ਸਵੇਰ ਸਾਢੇ ਕੁ ਦਸ ਦੀ ਗੱਲ ਹੈ ਜੀ। ਇਹ ਮੋਟਰਸਾਈਕਲ ਤੇ ਕਮੈਨ ਵਾਲੇ ਕੋਲ ਜਾਂਦਾ ਸੀ ਮੁੰਡਾ ਬਲਜੀਤ ਸਿੰਘ son of Darshan Singh, ਜਿਹੜੇ ਮੁੰਡੇ ਦੀ ਡੈਥ ਹੋ ਗਈ।
ਹੂੰ।
ਤੇ ਸਕਾਰਪੀਓ ਗੱਡੀ ਹਬੋ ਅਹ ਅਬੋਹਰ ਵਾਲੇ ਪਾਸੋਂ ਆਉਂਦੀ ਸੀ। ਗੰਗਾ ਨਗਰ ਦੇ ਆਦਮੀ ਆ ਉਹ, ਇਹ ਮੋਟਰਸਾਈਕਲ ਤੇ ਸੀਗਾ। ਉਹ ਸਾਈਡ ਵੱਜੀ, ਇਹ ਆਪਦੀ ਸਾਈਡ ਜਾਈ ਜਾਂਦਾ ਸੀਗਾ ਆਪਦੀ ਸਾਈਡ ਤੋਂ, ਤੇ ਉਹੀ ਸਾਈਡ ਵਾਲਾ ਪਾਸੇ ਹੀ ਵੱਜਿਆ ਇਹਦੇ ਵਿੱਚ। ਇਹ ਬਸ ਮੌਕੇ ਤੇ ਹੀ ਸਹਿਕਦਾ ਹੀ ਸੀ ਬਸ। ਡੈਥ ਤਾਂ ਬਸ ਇਹ ਕਿਲੋ ਦੋ ਕਿਲੋਮੀਟਰ ਲੈ ਕੇ ਗਏ ਆ, ਉਦੋਂ ਹੀ ਇਹਦੀ ਡੈਥ ਹੋ ਗਈ।
ਹੂੰ।
ਉੱਥੋਂ ਅਸੀਂ ਰਾਜ ਹਸਪੀਟਲ ਲੈ ਗਏ, ਰਾਜ ਹਸਪੀਟਲ ਤੋਂ ਉਹ ਕਹਿੰਦੀ ਵੀ ਇਹ ਤਾਂ ਡੈੱਡ ਹੈ। ਉੱਥੇ ਅਸੀਂ ਲੰਬੀ ਲਏ।
ਤਾਂ ਹੁਣ ਮੰਗ ਕੀ ਕਰਦੇ ਹੋ?
ਹਜੇ ਤੀਕ ਸਾਡੇ ਕੋਲ ਐਕਸੀਡੈਂਟ ਵਾਲਿਆਂ ਦਾ ਸਾਡੇ ਨਾਲ ਕੋਈ ਕਨਫਰਮ ਨਹੀਂ ਕੀ- ਕੀਤਾ, ਨਾ ਸਾਡੇ ਕੋਲ ਆਏ ਆ ਉਹ, ਨਾ ਸਾਨੂੰ ਕੋਈ ਗੱਲਬਾਤ ਕੀਤੀ ਹੈ। ਹੁਣ ਅਸੀਂ ਮੌਕੇ ਤੇ ਰੁਕੇ ਆ ਜੀ, ਮੌਕੇ ਤੇ ਰੁਕ ਕੇ ਗੱਡੀ ਨਹੀਂ
ਮੌਕੇ ਤੇ ਰੁਕੇ ਜਾਂ ਫਿਰ ਭੱਜ ਗਏ?
ਪਰ ਚੱਕਿਆ ਨਹੀਂ।
ਜੀ ਚੱਕਿਆ, ਨਹੀਂ ਚੱਕਿਆ। ਅਸੀਂ ਜਾ ਕੇ ਉਦੋਂ ਬਾਅਦ ਐਸ ਯੂ ਐਫ ਵਾਲੇ ਵੀ ਆ ਗਏ ਸੀਗੇ ਉੱਥੇ, ਐਮ ਹਾਂ, ਐਸ ਐਸ ਐਫ ਵਾਲੇ ਵੀ ਆ ਗਏ ਸੀ, ਐਂਬੂਲੈਂਸ ਦੀ ਗੱਡੀ ਵੀ ਆ ਗਈ ਸੀ, ਪਰ ਉਸ ਤੋਂ ਪਹਿਲਾਂ ਅਸੀਂ ਆਪਦੀ ਸਾਹਿਬ ਰਾਮ ਦੀ ਗੱਡੀ ਤੇ ਪਾ ਕੇ ਅਸੀਂ ਉਹਨੂੰ ਲੈ ਗਏ ਸੀ ਮੁੱਢਲੀ ਸਹਾਇਤਾ ਵਿੱਚ।
ਐਸਐਸਐਫ ਵਾਲੇ। ਹੁਣ ਮੰਗ ਕੀ ਹੈ ਜੀ?
ਗਰੀਬ, ਹੁਣ ਗਰੀਬ ਪਰਿਵਾਰ ਹੈ ਜੀ, ਮੈਂ ਵੀ ਸਿੱਖ ਜਾਤੀ ਨਾਲ ਸੰਬੰਧ ਰੱਖਦੇ ਆ ਇਹ। ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਦੋ ਬੇਟੀਆਂ ਜੀ ਨਿੱਕੀਆਂ ਨਿੱਕੀਆਂ, ਤੇ ਬੱਤੀ ਤੇਤੀ ਸਾਲ ਦੀ ਉਮਰ ਹੈ ਜੀ ਇਸ ਦੀ ਬੱਚੇ ਦੀ ਜਿਹੜੀ ਡੈਥ ਹੋਈ ਹੈ।
ਹੂੰ।
ਮਾਂ ਪਿਓ ਨਾਲ ਇਕੱਲਾ ਹੀ ਇਹ ਰਹਿੰਦਾ ਸੀ ਜੀ।
ਸਰਕਾਰ ਨੂੰ ਕੀ ਕਹੋਗੇ, ਸਰਕਾਰ ਕੋਲੋਂ?
ਮਦਦ ਕੀਤੀ ਜਾਵੇ ਜੀ, ਆਰਥਿਕ ਪੱਖੋਂ ਵੀ ਕੀਤੀ ਜਾਵੇ, ਉਹ ਵੀ ਪਰਿਵਾਰ ਦੀ ਮਦਦ ਕੀਤੀ ਜਾਵੇ, ਇੱਕ ਜਣੇ ਨੂੰ ਨੌਕਰੀ ਦਿੱਤੀ ਜਾਵੇ। ਇਹਦੀ ਵਾਈਫ ਪੜ੍ਹੀ ਲਿਖੀ ਹੈ ਸਰਦਾਰ ਬਲਜੀਤ ਸਿੰਘ ਦੇ, ਇਹ ਪ੍ਰਾਈਵੇਟ ਟੀਚਰ ਹੈ ਜੀ। ਕੋਈ ਮਦਦ ਕੀਤੀ ਜਾਵੇ ਉਹਦੀ, ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ, ਇਸ ਤੇ ਹੀ ਮੰਗ ਕਰਦੇ ਹਾਂ।